ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਾਂਗੇ ਪੰਜਾਬੀ ਸਿਨੇਮੇ ਦੀ ਸ਼ੁਰੂਆਤ ਕਿਵੇਂ ਹੋਈ ਤੇ ਕਿੱਥੇ ਹੋਈ ਤੇ ਕਦੋਂ ਹੋਈ। ਅੱਜ ਤੁਸੀਂ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਦੇਖਦੇ ਹੋ, ਇੱਕ ਹਫ਼ਤੇ ਦੇ ਵਿੱਚ ਦੋ ਦੋ ਫਿਲਮਾਂ ਰਿਲੀਜ਼ ਹੁੰਦੀਆਂ। ਜੇ ਆਪਾਂ ਗੱਲ ਕਰੀਏ ਮਹੀਨੇ ਵਿੱਚ ਅੱਠ ਅੱਠ ਫਿਲਮਾਂ, ਚਾਰ ਚਾਰ ਫਿਲਮਾਂ ਰਿਲੀਜ਼ ਹੁੰਦੀਆਂ। ਜੇ ਆਪਾਂ ਗੱਲ ਕਰੀਏ ਬਹੁਤ ਜ਼ਿਆਦਾ ਕੰਪੀਟੀਸ਼ਨ ਆ ਤੇ ਕਰੋੜਾਂ ਦੇ ਬਜਟ ਨਾਲ ਫਿਲਮਾਂ ਬਣਾਈਆਂ ਜਾਂਦੀਆਂ ਹਨ। ਜਦੋਂ ਪੰਜਾਬੀ ਸਿਨੇਮੇ ਦੀ ਸ਼ੁਰੂਆਤ ਹੋਈ ਸੀ, ਨਾ ਉਦੋਂ ਕਰੋੜਾਂ ਦਾ ਬਜਟ ਸੀ, ਉਦੋਂ ਦੋ ਸਾਲਾਂ ਦੇ ਵਿੱਚ ਇੱਕ ਫਿਲਮ ਬਣਦੀ ਸੀ ਕਿਤੇ ਜਾ ਕੇ। ਹਫ਼ਤਿਆਂ ਦੀ ਤਾਂ ਗੱਲ ਦੂਰ ਦੀ ਹੈ, ਸਾਲ ਲੱਗ ਜਾਂਦੇ ਸੀ ਉਦੋਂ ਫਿਲਮਾਂ ਬਣਾਉਣ ਨੂੰ। ਪੰਜਾਬੀ ਸਿਨੇਮੇ ਦੀ ਸ਼ੁਰੂਆਤ ਲਾਹੌਰ ਦੇ ਵਿੱਚ ਹੋਈ ਸੀ। ਉਦੋਂ ਜਿੰਨੇ ਵੀ ਐਕਟਰ ਸੀ ਸਾਰੇ ਲਾਹੌਰ 'ਚ ਰਹਿੰਦੇ ਸੀਗੇ। ਜੇ ਅੱਜ ਆਪਾਂ ਗੱਲ ਕਰੀਏ ਨਾ ਬਾਲੀਵੁੱਡ ਦੀ ਵੀ, ਤਾਂ ਬਾਲੀਵੁੱਡ ਵੀ ਲਾਹੌਰ ਤੋਂ ਸਟਾਰਟ ਹੋਇਆ। ਉਦੋਂ ਉਦੋਂ ਜੁਆਇੰਟ ਪੰਜਾਬ ਸੀ ਤੇ ਪੰਜਾਬ ਦੀ ਰਾਜਧਾਨੀ ਲਾਹੌਰ ਸੀਗੀ ਤੇ ਉੱਥੇ ਫਿਲਮਾਂ ਬਣਦੀਆਂ ਸੀ। ਸਭ ਤੋਂ ਪਹਿਲੀ ਫਿਲਮ ਉੱਨੀ ਸੌ ਅਠਾਈ ਵਿੱਚ ਬਣੀ ਸੀ। ਸਭ ਤੋਂ ਪਹਿਲੀ film Chart of the Today film ਦਾ ਨਾਮ ਸੀਗਾ। ਉਹਦੀ ਬਿਨਾਂ ਸਾਊਂਡ ਤੋਂ ਬਣੀ ਸੀ, ਉਹਦੀ ਕੋਈ ਆਵਾਜ਼ ਨਹੀਂ ਸੀਗੀ। ਪਰ ਜੇ ਪ੍ਰੋਪਰ ਫਿਲਮ ਪੰਜਾਬੀ, ਜਿਹਦੇ ਨਾਲ ਪੰਜਾਬੀ ਸਿਨੇਮੇ ਦਾ ਨਿਰਮਾਣ ਹੋਇਆ ਸੀ, ਸਹੀ ਪ੍ਰੋਡਿਊਸਰ ਸੀਗੇ, ਸਹੀ ਡਾਇਰੈਕਟਰ ਸੀਗੇ, ਸਹੀ ਐਕਟਰ ਪੰਜਾਬੀ ਸੀਗੇ ਜਿਨ੍ਹਾਂ ਨੇ ਨਿਰਮਾਣ ਕੀਤਾ ਸੀ, ਸਹੀ ਆਵਾਜ਼ ਆਉਂਦੀ ਸੀ, ਸਾਊਂਡ ਸਿਸਟਮ ਨਾਲ ਬਣੀ ਸੀਗੀ। ਉਸ ਫਿਲਮ ਦਾ ਨਾਮ ਸੀਗਾ ਹੀਰ ਰਾਂਝਾ। ਇਹ ਫਿਲਮ ਉੱਨੀ ਸੌ ਬੱਤੀ ਵਿੱਚ ਬਣੀ ਸੀਗੀ। ਉੱਨੀ ਸੌ ਚੌਂਤੀ ਵਿੱਚ ਫਿਰ ਦੋ ਸਾਲਾਂ ਬਾਅਦ ਇੱਕ ਫਿਲਮ ਹੋਰ ਬਣੀ ਸੀ ਸਾਹਿਬਾ ਮਿਰਜ਼ਾ ਉੱਨੀ ਸੌ ਚੌਂਤੀ ਵਿੱਚ। ਇਹ ਦੋਵੇਂ ਫਿਲਮਾਂ ਦੇ ਨਾਲ ਜੇ ਆਪਾਂ ਗੱਲ ਕਰੀਏ ਨਾ, ਸ਼ੁਰੂਆਤ ਹੋਈ ਸੀਗੀ ਪੰਜਾਬੀ ਸਿਨੇਮੇ ਦੀ। ਅੱਜ ਆਪਾਂ ਗੱਲ ਕਰਦੇ ਆਂ ਵੀ ਬਹੁਤ ਵੱਡੇ ਬੈਨਰ ਆ, Rhythm Boys, White Hill, P T C film production house. ਜੇ ਆਪਾਂ ਇਹਨਾਂ ਦੀ ਗੱਲ ਕਰੀਏ, ਬਹੁਤ ਜ਼ਿਆਦਾ ਵੱਡੇ ਵੱਡੇ ਪ੍ਰੋਡਿਊਸਰ ਆ ਤੇ ਉਦੋਂ ਸਿਰਫ ਇੱਕ ਪ੍ਰੋਡਿਊਸਰ ਹੀ ਸੀਗਾ ਜਿਹਨੇ ਇਹ ਦੋ ਫਿਲਮਾਂ ਦੀ ਸ਼ੁਰੂਆਤ ਕੀਤੀ ਸੀ, ਜਿਹਨੇ ਪੰਜਾਬੀ ਸਿਨੇਮੇ ਦੀ ਨੀਂਹ ਰੱਖੀ ਸੀ। ਜੇ ਆਪਾਂ ਗੱਲ ਕਰੀਏ ਨਾ ਬਾਲੀਵੁੱਡ ਦੀ ਵੀ, ਬਾਲੀਵੁੱਡ ਦੀ ਵੀ ਸ਼ੁਰੂਆਤ ਪੰਜਾਬ ਤੋਂ ਹੋਈ ਸੀ। ਜਿੰਨੇ ਵੀ ਕਪੂਰ ਸਾਰੇ ਪੰਜਾਬ ਦੇ ਹੀ ਆ, ਇਹਨਾਂ ਨੇ ਸ਼ੁਰੂਆਤ ਕੀਤੀ ਸੀ। ਜੇ ਗੱਲ ਕਰ ਲਈਏ ਨਾ ਅੱਜ ਜੇ ਬਾਲੀਵੁੱਡ ਸਾਰਾ ਬੰਬੇ ਬੈਠਾ ਹੈ, ਨਹੀਂ ਤਾਂ ਇਹ ਸਾਰਾ ਜੇ ਪੰਜਾਬ ਦੀ ਵੰਡ ਨਾ ਹੁੰਦੀ ਤਾਂ ਇਹ ਪੰਜਾਬ ਦੇ ਵਿੱਚ ਹੀ ਹੁੰਦੇ, ਜਾਂ ਲਾਹੌਰ 'ਚ ਤੇ ਜਾਂ ਚੰਡੀਗੜ੍ਹ ਆ ਜਾਂਦੇ। ਅੱਜ ਇਹ ਬੰਬੇ ਜਾ ਕੇ ਬੈਠੇ ਆ ਵੀ ਕਹਿੰਦੇ ਬੰਬੇ ਹੀ ਫਿਲਮ ਸਿਟੀ ਆ, ਬੰਬੇ ਪੰਜਾਬ ਤੋਂ ਹੀ ਸਟਾਰਟ ਹੋਇਆ ਜੇ ਗੱਲ ਕਰੀਏ ਫਿਲਮਾਂ ਦਾ ਦੌਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ।